ਆਇਆ ਕਲਾਸ ਦੇ ਵਿੱਚ? ਤੁਸੀਂ ਆਏ ਹੋ, ਹੋਰ ਕੌਣ? ਠੀਕ ਹੈ, ਤੁਸੀਂ ਆਏ ਹੋ। ਚਲੋ ਠੀਕ ਹੈ ਜੀ। ਕੱਲ ਤੋਂ ਥੋੜਾ ਜਿਹਾ ਕੱਲ ਵਾਲਾ ਆਪਾਂ ਨੂੰ ਦੁਬਾਰਾ ਹੀ ਰਿਵਾਈਜ਼ ਕਰਨਾ ਪਊਗਾ ਥੋੜਾ ਬਹੁਤ, ਦੋ ਚਾਰ ਮਿੰਟ, ਕਿਉਂਕਿ ਚਾਰ ਪੰਜ ਜਾਣੇ ਪਹਿਲੀ ਵਾਰ ਅੱਜ ਆਏ ਨੇ, ਇਹਨਾਂ ਨੂੰ ਪਤਾ ਲੱਗੇ। ਕੱਲ ਵੀ ਆਪਾਂ ਨੇ ਕਿਹਾ ਸੀ ਵੀ ਆਪਾਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ, ਕਿਸੇ ਨੂੰ ਆਪਾਂ ਪਿੱਛੇ ਨਹੀਂ ਛੱਡਾਂਗੇ। ਵੀ ਜਿਹੜਾ ਕੋਰਸ ਹੈ ਇਹ ਸਾਰਿਆਂ ਨੂੰ ਆਪਾਂ ਨਾਲ ਲੈ ਕੇ ਚੱਲਾਂਗੇ। ਦੋ ਚਾਰ ਦਿਨ ਵੱਧ ਲੱਗਦੇ ਨੇ, ਕੋਈ ਪ੍ਰੋਬਲਮ ਨਹੀਂ ਹੈਗੀ। ਠੀਕ ਹੈ ਜੀ। ਕੱਲ ਕੈਂਡਲਾਂ ਬਾਰੇ ਦੱਸਿਆ ਸੀਗਾ, ਇੱਕ ਮਾਰਕੀਟ ਚੱਲ ਰਹੀ ਹੈ, ਜਿਵੇਂ ਕਿ ਸਰ ਉਹਦਾ ਲਗਾ ਦਿਓ, ਚਾਰਟ ਲਗਾ ਦਿਓ ਇੱਕ ਨਿਫਟੀ ਦਾ। ਸ਼ੇਅਰ ਮਾਰਕੀਟਿੰਗ ਮਤਲਬ ਆਪਾਂ ਟ੍ਰੇਡਿੰਗ ਵਿਊ ਤੇ ਜਾਂਦੇ ਹਾਂ ਤਾਂ ਆਪਾਂ ਨੂੰ ਇੱਕ ਚਾਰਟ ਮਿਲਦਾ, ਕੱਲ ਦੱਸਿਆ ਸੀਗਾ। ਗੂਗਲ ਦੇ ਵਿੱਚ ਅਗਰ ਆਪਾਂ ਟ੍ਰੇਡਿੰਗ ਵਿਊ ਸਰਚ ਕਰਦੇ ਹਾਂ ਤਾਂ ਆਪਾਂ ਨੂੰ ਨਿਫਟੀ, ਬੈਂਕ ਨਿਫਟੀ, ਉਹਨਾਂ ਬਾਰੇ ਅੱਗੇ ਚਰਚਾ ਹੋਵੇਗੀ, ਦੱਸਿਆ ਜਾਵੇਗਾ। ਤਾਂ ਆਪਣੇ ਚਾਰਟ ਖੁੱਲਦਾ। ਚਾਰਟ ਦੇ ਵਿੱਚ ਆਪਾਂ ਕੀ ਦੇਖਦੇ ਹਾਂ ਤਾਂ ਇਦਾਂ ਦੀਆਂ ਇੱਕ ਮਤਲਬ ਸਟਿਕਸ ਬਣਦੀਆਂ ਨੇਗੀਆਂ, ਕੈਂਡਲਾਂ ਬਣਦੀਆਂ ਨੇ, ਜਿਹਨੂੰ ਆਪਾਂ ਕੈਂਡਲ ਦਾ ਨਾਮ ਦਿੱਤਾ। ਜਿਵੇਂ ਮੋਮਬੱਤੀ ਆਕਾਰ ਦੀਆਂ ਨੇ, ਕੋਈ ਚੀਜ਼ ਬਣ ਰਹੀ ਹੈ, ਐਦਾਂ ਕੁਝ ਬਣ ਰਿਹਾ ਮਾਰਕੀਟ ਦੇ ਵਿੱਚ। ਤੁਸੀਂ ਦੇਖੋਗੇ ਮਾਰਕੀਟ ਦੇ ਵਿੱਚ ਬਣ ਰਿਹਾ, ਇਹਨੂੰ ਆਪਾਂ ਕੈਂਡਲ ਦਾ ਨਾਮ ਦਿੱਤਾ। ਇਹ ਜਾਪਾਨੀ ਲੋਕਾਂ ਨੇ ਜਾਪਾਨ ਦੇ ਵਿੱਚ ਸਟਾਰਟ ਕੀਤਾ ਸੀ। ਉਹਨਾਂ ਨੇ ਇਹਦਾ ਜਿਹੜਾ ਆਕਾਰ ਹੈ ਉਹਨੂੰ ਚੇਂਜ ਕਰਿਆ। ਪਹਿਲਾਂ ਵੈਸੇ ਹੀ ਮਾਰਕੀਟ ਇਦਾਂ ਇਦਾਂ ਲਾਈਨਾਂ ਦੇ ਮੁਤਾਬਕ ਚੱਲਦੀ ਸੀ। ਉਹਨਾਂ ਨੇ ਇਦਾਂ ਦੀਆਂ ਚੀਜ਼ਾਂ ਨੂੰ ਸ਼ਾਮਲ ਕਰਕੇ ਇਹਨਾਂ ਨੂੰ ਕੈਂਡਲਾਂ ਦਾ ਨਾਮ ਦਿੱਤਾ। ਕੈਂਡਲ ਕੈਂਡਲ ਆਪਾਂ ਸਮਝਦੇ ਹਾਂ ਕਿਉਂਕਿ ਇਹ ਮੋਮਬੱਤੀ ਆਕਾਰ ਦੀ ਦਿਸ ਰਹੀ ਆਪਾਂ ਨੂੰ, ਤਾਂ ਕਰਕੇ ਉਹਨੂੰ ਕੈਂਡਲ ਦਾ ਨਾਮ ਦਿੱਤਾ। ਜੋ ਨਵੇਂ ਨਵੇਂ ਆ ਮਤਲਬ ਉਹਨਾਂ ਲਈ ਹੀ ਕਰ ਰਿਹਾ, ਥੋੜਾ ਧਿਆਨ ਦਿਓ। ਕੱਲ ਇੱਕ ਚੀਜ਼ ਦੱਸੀ ਸੀ, ਹਾਈ ਲੋ, ਜਿਹੜੀ ਕੈਂਡਲ ਹੈ ਇਹ ਓਪਨ ਕਿੱਥੋਂ ਹੁੰਦੀ ਹੈ, ਕਲੋਜ਼ ਕਿੱਥੋਂ ਹੁੰਦੀ ਹੈ, ਇਹਦਾ ਹਾਈ ਕਿੱਥੇ ਔਰ ਲੋ ਕਿੱਥੇ ਹੈ, ਇਹ ਸਾਰਿਆਂ ਨੂੰ ਮਤਲਬ ਦੱਸਿਆ ਸੀ। ਜਦੋਂ ਵੀ ਕਿਸੇ ਵੀ ਕੈਂਡਲ ਤੇ ਆਪਾਂ ਮਤਲਬ ਕਰਸਰ ਨੂੰ ਲੈ ਕੇ ਜਾਵਾਂਗੇ ਤਾਂ ਉਹਦਾ ਹਾਈ, ਲੋ, ਓਪਨ, ਕਲੋਜ਼ ਉੱਪਰ ਆਪਾਂ ਨੂੰ ਨਿਕਲ ਕੇ ਆ ਜਾਊਗਾ। ਤਾਂ ਆਪਣੇ ਕੱਲ ਇੱਕ ਟਾਰਗੇਟ ਦੱਸਿਆ ਸੀਗਾ। ਟਾਰਗੇਟ ਕਲੀਅਰ ਹੈ ਬਾਕੀ ਨੂੰ ਜਿਹੜੇ ਕੱਲ ਆਏ ਸੀ? ਟਾਰਗੇਟ ਕੀ ਹੁੰਦਾ ਪਹਿਲਾਂ ਮੈਂ ਇਹ ਸਮਝਾਉਣਾ ਤੁਹਾਨੂੰ, ਟਾਰਗੇਟ ਹੁੰਦਾ ਕੀ ਹੈ, ਟਾਰਗੇਟ ਆਪਾਂ ਕਿਉਂ ਸਮਝਦੇ ਹਾਂ। ਟਾਰਗੇਟ ਦਾ ਮਤਲਬ ਆਪਾਂ ਨੂੰ ਮਾਰਕੀਟ ਦੇ ਵਿੱਚ ਪਤਾ ਲੱਗ ਜੇ ਤੇ ਆਪਾਂ ਜਾਣਾ ਕਿੱਥੇ ਕੁ ਤੱਕ ਹੈ, ਮਾਰਕੀਟ ਦੇ ਵਿੱਚ ਕਿੱਥੇ ਕੁ ਤੱਕ ਰੁਕਣਾ ਹੈ ਟਾਰਗੇਟ। ਠੀਕ ਹੈ। ਜਿਵੇਂ ਇਹਦਾ ਹਾਈ ਸੀਗਾ, ਕੋਈ ਵੀ ਕੈਂਡਲ ਹੈ ਉਹਦਾ ਹਾਈ ਹੈ, ਸਪੋਜ਼ ਕਰੋ ਸੱਤ ਸੌ ਹਾਈ ਹੈ, ਵੈਸੇ ਸਪੋਜ਼ ਆਪਾਂ ਨੇ ਮੰਨ ਲਿਆ, ਠੀਕ ਹੈ ਜੀ। ਤਾਂ ਇਹਦਾ ਛੇ ਸੌ ਮੰਨ ਲਓ ਲੋ ਹੈ। ਹਾਈ ਕੈਂਡਲ ਦਾ, ਕਿਸੇ ਕੈਂਡਲ ਦਾ ਹਾਈ ਸੱਤ ਸੌ ਹੈ ਮੰਨ ਲਓ, ਤਾਂ ਲੋ ਹੈ ਉਹਦਾ ਛੇ ਸੌ। ਜਿਹੜਾ ਤੁਹਾਨੂੰ ਟਾਰਗੇਟ ਦਾ ਫਾਰਮੂਲਾ ਦੱਸਿਆ ਸੀ, ਉਹ ਹਾਈ ਮਾਈਨਸ ਲੋ ਸੀਗਾ। ਹਾਈ ਮਾਈਨਸ ਲੋ ਤਾਂ ਮਤਲਬ ਹਾਈ ਕਿੰਨਾ ਆਪਣਾ ਜੀ? ਸੱਤ ਸੌ। ਲੋ ਕਿੰਨਾ ਆਪਣਾ? ਛੇ ਸੌ। ਕਿੰਨਾ ਨਿਕਲ ਕੇ ਆ ਗਿਆ? ਸੌ ਰੁਪਇਆ। ਆਪਣਾ ਟਾਰਗੇਟ ਨਿਕਲ ਕੇ ਆ ਗਿਆ ਸੌ। ਇੱਥੇ ਇੱਕ ਪੁਆਇੰਟ ਤੁਸੀਂ ਨੋਟ ਕਰਨਾ, ਜਿਹਦਾ ਮਾਰਕੀਟ ਉੱਪਰ ਨੂੰ ਜਾ ਰਹੀ ਹੈ, ਆਪਾਂ ਉੱਪਰ ਦੀ ਐਂਟਰੀ ਲੈ ਰਹੇ ਹਾਂ, ਤਾਂ ਇਹ ਹਾਈ ਦੇ ਵਿੱਚ ਪਲੱਸ ਕਰਨਾ, ਜੋੜਨਾ ਗਾ। ਸਮਝ ਆ ਰਿਹਾ ਜੀ ਪਿੱਛੇ? ਤਾਂ ਤਾਂ ਹਾਈ ਦੇ ਵਿੱਚ ਇਹਨੂੰ ਕੀ ਕਰਨਾ ਜੀ? ਜੋੜਨਾ। ਇਹ ਦੁਬਾਰਾ ਰਿਪੀਟ ਕਰ ਰਿਹਾ ਮੈਂ। ਜੇ ਆਪਾਂ ਨੀਚੇ ਜਾ ਰਹੇ ਹਾਂ, ਲੋ ਦੇ ਵਿੱਚ ਜਾ ਰਹੇ ਹਾਂ, ਤਾਂ ਇਹਨੂੰ ਲੋ ਦੇ ਵਿੱਚੋਂ ਮਾਈਨਸ ਕਰਨਾ। ਹੁਣ ਮੈਂ ਤੁਹਾਨੂੰ ਕਰਕੇ ਦਿਖਾਉਣਾ। ਆਪਣਾ ਸੌ ਆਇਆ ਸੀ, ਤਾਂ ਜਿਹੜੇ ਜੇ ਆਪਾਂ ਉੱਪਰ ਨੂੰ ਜਾਵਾਂਗੇ, ਉੱਪਰ ਦੀ ਐਂਟਰੀ ਲਵਾਂਗੇ, ਮਾਰਕੀਟ ਉੱਪਰ ਨੂੰ ਜਾ ਰਹੀ ਹੈ, ਤਾਂ ਆਪਣਾ ਟਾਰਗੇਟ ਹੋ ਗਿਆ ਅੱਠ ਸੌ ਜੀ। ਟਾਰਗੇਟ ਹੋ ਗਿਆ ਅੱਠ ਸੌ। ਆਪਾਂ ਸੱਤ ਸੌ ਤੋਂ ਬਾਅਦ ਐਂਟਰੀ ਲਵਾਂਗੇ। ਅੱਠ ਸੌ ਤੱਕ ਆਪਾਂ ਜਾ ਰਹਿ ਸਕਦੇ ਹਾਂ ਮਾਰਕੀਟ ਦੇ ਵਿੱਚ, ਅੱਠ ਸੌ ਤੋਂ ਬਾਅਦ ਨਹੀਂ ਰਹਿਣਾ। ਬਟ ਫਿਰ ਵੀ ਨਵਿਆਂ ਨੂੰ ਕੀ ਕਿਹਾ ਸਰ ਨੇ? ਕੱਲ੍ਹ ਕਿਹਾ ਸੀ ਵੀ ਆਪਾਂ ਪੰਜਾਹ ਕੁ ਪੁਆਇੰਟ ਹੀ ਕਵਰ ਕਰਾਂਗੇ, ਮਤਲਬ ਕਿ ਸਾਢੇ ਸੱਤ ਸੌ ਤੱਕ ਹੀ ਮਾਰਕੀਟ ਦੇ ਵਿੱਚ ਰੁਕਾਂਗੇ, ਉਦੋਂ ਬਾਅਦ ਆਪਾਂ ਮਾਰਕੀਟ ਦੇ ਵਿੱਚ ਨਹੀਂ ਰੁਕਾਂਗੇ, ਐਗਜ਼ਿਟ ਕਰ ਲਵਾਂਗੇ। ਸਮਝ ਗਏ ਜੀ? ਹੁਣ ਨੀਚੇ ਕਿਵੇਂ ਕਰਨਾ? ਨੀਚੇ ਛੇ ਸੌ ਦੇ ਵਿੱਚੋਂ ਮਾਈਨਸ ਕਰਤਾ ਸੌ, ਕਿੰਨਾ ਆ ਗਿਆ ਜੀ? ਪੰਜ ਸੌ। ਪੰਜ ਸੌ ਟਾਰਗੇਟ ਆ ਗਿਆ ਨਿਚਲਾ ਜੀ ਆਪਣਾ। ਤਾਂ ਆਪਾਂ ਕਿੱਥੇ, ਪੰਜ ਸੌ ਤਾਂ ਵੈਸੇ ਆ ਗਿਆ, ਪਰ ਆਪਾਂ ਸਾਢੇ ਚਾਰ ਸੌ ਤੱਕ ਹੀ ਮਾਰਕੀਟ ਦੇ ਵਿੱਚ ਰੁਕਾਂਗੇ, ਉਦੋਂ ਬਾਅਦ ਮਾਰਕੀਟ ਦੇ ਵਿੱਚ ਨਹੀਂ ਰੁਕਾਂਗੇ ਆਪਾਂ। ਟਾਰਗੇਟ ਕਲੀਅਰ ਹੈ ਜੀ? ਸੁਣਨਾ ਮੈਨੂੰ ਹੌਲੀ ਹੌਲੀ ਪਤਾ ਲੱਗ ਜੂ। ਠੀਕ ਹੈ ਜੀ, ਕਲੀਅਰ ਹੈ? ਕੱਲ੍ਹ ਵਾਲੀ ਗੱਲ ਹੈ ਪਹਿਲੀ ਗੱਲ, ਚਲੋ ਇਹ ਕਲੀਅਰ ਹੈ। ਕੱਲ੍ਹ ਇੱਕ ਹੈਮਰ ਬਾਰੇ ਸਰ ਨੇ ਦੱਸਿਆ ਸੀਗਾ, ਹੈਮਰ ਬਣਦਾ ਸੀ। ਪਹਿਲੀ ਕੈਂਡਲ ਹੈ ਜੀ, ਸਟਾਰਟਿੰਗ ਹੀ ਆਪਣਾ, ਤੁਸੀਂ ਨੋਟ ਕਰ ਲਿਓ। ਪਹਿਲੀ ਕੈਂਡਲ, ਸਿਰਫ ਸਟਾਰਟਿੰਗ ਪੁਆਇੰਟ ਤੋਂ ਚੱਲਦੇ ਆ। ਕੱਲ੍ਹ ਸਰ ਨੇ ਇੱਕ ਹੈਮਰ ਕੈਂਡਲ ਬਾਰੇ ਦੱਸਿਆ ਸੀਗਾ। ਹੈਮਰ ਜੀ, ਆ ਇੱਕ ਹੈਮਰ ਬਣ ਗਈ ਕੈਂਡਲ। ਇਹਨੂੰ ਕੀ ਨਾਮ ਦੇਤਾ? ਕੈਂਡਲਾਂ ਬਹੁਤ ਨੇ ਮਾਰਕੀਟ ਦੇ ਵਿੱਚ, ਆਹ ਸਾਰੀਆਂ ਕੈਂਡਲਾਂ ਹੀ ਬਣ ਰਹੀਆਂ ਨੇ, ਬਟ ਆਪਾਂ ਸਾਰੀਆਂ ਨਹੀਂ ਕਰਾਂਗੇ, ਸਿਰਫ ਉਹ ਕਰਾਂਗੇ ਜਿਨ੍ਹਾਂ ਦੀ ਆਪਾਂ ਨੂੰ ਜ਼ਰੂਰਤ ਹੈ ਔਰ ਜਿਹੜੀ ਮਤਲਬ ਆਪਣੇ ਸੰਕੇਤਾਂ ਨੂੰ ਹੋਰ ਵਧੀਆ ਬਣਾ ਦੇਵੇ। ਸਿਰਫ ਅੱਠ, ਨੌ, ਦਸ ਤੱਕ ਕੈਂਡਲਾਂ ਕਰਾਂਗੇ, ਹੋਰ ਇਦੋਂ ਜ਼ਿਆਦਾ ਨਹੀਂ ਕਰਾਂਗੇ। ਪਹਿਲੀ ਕੈਂਡਲ ਦਾ ਨਾਮ ਹੈ ਜੀ ਹੈਮਰ। ਹੈਮਰ ਮੀਨਜ਼ ਪੰਜਾਬੀ ਚ ਹੈਮਰ ਦੀ ਪੰਜਾਬੀ ਕੀ ਹੈ ਜੀ? ਹਥੌੜਾ। ਇਹ ਹਥੌੜੇ ਦੇ ਵਾਂਗ ਦਿਸ ਰਹੀ ਹੈ ਕੈਂਡਲ, ਹਥੌੜੇ ਦੇ ਵਾਂਗ ਦਿਸ ਰਹੀ ਹੈ। ਪਹਿਲਾ ਨੰਬਰ ਤਾਂ ਜਿਹੜੀ ਉਹਦੀ ਸ਼ੇਪ ਹੈ, ਉਹ ਤੁਹਾਨੂੰ ਸਮਝ ਆਉਣੀ ਚਾਹੀਦੀ ਹੈ ਵੀ ਕੋਈ ਵੀ ਆਪਾਂ ਕੈਂਡਲ ਕਰਾਵਾਂਗੇ, ਉਹਦਾ ਆਕਾਰ ਪਤਾ ਹੋਣਾ ਚਾਹੀਦਾ ਤੁਹਾਨੂੰ ਵੀ ਉਹਦਾ ਆਕਾਰ ਕੀ ਹੈ ਔਰ ਇਹਦਾ ਨਾਮ ਕੀ ਹੈ, ਇਹਦਾ ਕੰਮ ਕੀ ਹੈ। ਤਿੰਨ ਗੱਲਾਂ ਪਤਾ ਹੋਣੀਆਂ ਚਾਹੀਦੀਆਂ। ਆਕਾਰ ਕੀ ਹੈ, ਜੇ ਤੁਹਾਨੂੰ ਆਕਾਰ ਦਾ ਪਤਾ ਲੱਗੂਗਾ ਫਿਰ ਹੀ ਮਾਰਕੀਟ ਦੇ ਵਿੱਚ ਪਹਿਚਾਣੋਗੇ ਵੀ ਇਹ ਕੀ ਚੀਜ਼ ਹੈ।
ਜੇ ਮਾਰਕੀਟ ਦੇ ਵਿੱਚ ਕਿਤੇ ਹੈਮਰ ਬਣੂਗਾ, ਜੇ ਆਪਾਂ ਨੂੰ ਉਹਦਾ ਆਕਾਰ ਪਤਾ ਵੀ ਇਹ ਇੱਕ ਹੈਮਰ ਹੈ, ਤਾਂ ਹੀ ਆਪਾਂ ਨੂੰ ਮਾਰਕੀਟ ਦੇ ਵਿੱਚ ਵਿੱਚ ਪਤਾ ਚੱਲੂਗਾ ਨਾ ਵੀ ਹੈਮਰ ਕਿੱਥੇ ਹੈ, ਕਦੋਂ ਬਣਿਆ। ਉਦੋਂ ਬਾਅਦ ਅਗਲੀ ਗੱਲ ਕੀ ਕਰਾਂਗੇ ਆਪਾਂ ਵੀ ਹੈਮਰ ਦਾ ਕੰਮ ਕੀ ਹੈ। ਹੁਣ ਮੈਂ ਹੈਮਰ ਦਾ ਕੰਮ ਸਰ ਨੇ ਸਮਝਾਇਆ ਸੀ। ਇੱਕ ਗੱਲ ਇੱਥੇ ਵਿੱਚ ਥੋੜ੍ਹੀ ਜਿਹੀ ਹੋਰ ਪੁਆਇੰਟ ਨੋਟ ਕਰ ਲਿਓ ਵੀ ਜਦੋਂ ਮਾਰਕੀਟ ਉੱਪਰ ਜਾਂਦੀ ਹੈ ਤਾਂ ਗ੍ਰੀਨ ਕੈਂਡਲ ਬਣਦੀ ਹੈ, ਹਰੇ ਰੰਗ ਦੀ ਕੈਂਡਲ ਬਣਦੀ ਹੈ। ਜਦੋਂ ਮਾਰਕੀਟ ਕ੍ਰੈਸ਼ ਹੁੰਦੀ ਹੈ, ਨੀਚੇ ਆਉਂਦੀ ਹੈ, ਡਾਊਨ ਆਉਂਦੀ ਹੈ, ਤਾਂ ਰੈੱਡ ਕਲਰ ਦੀ ਬਣਦੀ ਹੈ ਜੀ। ਇੱਕ ਪੁਆਇੰਟ ਨੋਟ ਵੀ ਕਰ ਲਿਓ, ਆਪਾਂ ਨੂੰ ਪਤਾ ਲੱਗ ਜੇ ਜੇ ਗ੍ਰੀਨ ਕੈਂਡਲ ਬਣ ਗਈ ਤਾਂ ਉਹਦਾ ਮਤਲਬ ਸੰਕੇਤ ਇਹ ਹੈ ਵੀ ਮਾਰਕੀਟ ਉੱਪਰ ਨੂੰ ਜਾ ਰਹੀ ਹੈ। ਠੀਕ ਹੈ ਜੀ। ਉਹਨੂੰ ਜਿਹੜੀ ਹਰੇ ਰੰਗ ਦੀ ਕੈਂਡਲ ਬਣਦੀ ਹੈ, ਜਦੋਂ ਉੱਪਰ ਨੂੰ ਜਾਊਗੀ, ਉਹਨੂੰ ਆਪਾਂ ਬੁਲਿਸ਼ ਕਹਿ ਦਿੰਦੇ ਹਾਂ ਜੀ। ਅੱਗੇ ਆਊਗਾ ਬੁਲਿਸ਼, ਇੰਗਲਿਸ਼ ਦੇ ਵਿੱਚ ਬੁਲਿਸ਼। ਬੁਲਿਸ਼ ਦਾ ਮਤਲਬ ਹੁੰਦਾ ਤੇਜ਼ੀ। ਮਾਰਕੀਟ ਦੇ ਵਿੱਚ ਤੇਜ਼ੀ ਹੋ ਗਈ, ਮੰਦੀ ਦਾ ਸਮਾਂ ਖਤਮ ਹੋ ਗਿਆ, ਬੁਲਿਸ਼। ਠੀਕ ਹੈ ਜੀ। ਆਪਣਾ ਜਿਹੜਾ ਪੈਟਰਨ ਉਹ ਬੁਲਿਸ਼ ਦਾ ਬਣ ਬਣ ਗਿਆ, ਮਾਰਕੀਟ ਉੱਪਰ ਜਾ ਰਹੀ ਹੈ। ਹਰੇ ਰੰਗ ਦੀ ਮਤਲਬ ਕੈਂਡਲ ਬਣੀ ਤਾਂ ਮਾਰਕੀਟ ਉੱਪਰ ਚਲੀ ਗਈ, ਤਾਂ ਬੁਲਿਸ਼ ਦਾ ਸੰਕੇਤ ਆਪਾਂ ਨੂੰ ਮਿਲ ਗਿਆ। ਜੇ ਇਹ ਬਣਦੀ ਹੈ ਲਾਲ ਲਾਲ ਰੰਗ ਦੀ ਜੀ, ਤਾਂ ਉਹ ਬੈਰਿਸ਼, ਉਹ ਇੱਕ ਬੈਰਿਸ਼ ਹੈ, ਮਤਲਬ ਕਿ ਮੰਦੀ। ਬੈਰਿਸ਼ ਦਾ ਮਤਲਬ ਹੈ ਮੰਦੀ। ਤਾਂ ਮਾਰਕੀਟ ਡਾਊਨ ਜਾ ਰਹੀ ਹੈ, ਨੀਚੇ ਨੂੰ ਜਾ ਰਹੀ ਹੈ। ਰੈੱਡ ਕੈਂਡਲਾਂ ਆਪਾਂ ਨੂੰ ਸੰਕੇਤ ਦਿੰਦੀਆਂ ਨੇ ਕਿ ਮਾਰਕੀਟ ਨੀਚੇ ਨੂੰ ਜਾ ਰਹੀ ਹੈ। ਗ੍ਰੀਨ ਕੈਂਡਲਾਂ ਆਪਾਂ ਨੂੰ ਸੰਕੇਤ ਦਿੰਦੀਆਂ ਨੇ ਮਾਰਕੀਟ ਉੱਪਰ ਨੂੰ ਜਾ ਰਹੀ ਹੈ। ਕਲੀਅਰ ਹੈ ਜੀ ਇਹ ਪੁਆਇੰਟ? ਚਲੋ ਜੀ, ਹੁਣ ਆਪਾਂ ਹੈਮਰ ਤੇ, ਹੈਮਰ ਦਾ ਹੈਮਰ ਕਿੱਥੇ ਬਣਦਾ? ਸਪੋਜ਼ ਕਰੋ ਮਾਰਕੀਟ ਡਾਊਨ ਆ ਰਹੀ ਹੈ। ਇਹ ਨਵੇਂ ਨਵੇਂ ਵਾਸਤੇ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਜੀ ਮੈਂ, ਨਹੀਂ ਕੱਲ ਵੈਸੇ ਸਮਝਾਤਾ ਸੀ। ਸਪੋਜ਼ ਕਰ ਲਓ ਮਾਰਕੀਟ ਨੀਚੇ ਆ ਰਹੀ ਹੈ ਜੀ, ਮਾਰਕੀਟ ਨੀਚੇ ਆ ਰਹੀ ਹੈ, ਇਹ ਕਲੀਅਰ ਹੈ। ਜੇ ਮਾਰਕੀਟ ਨੀਚੇ ਆ ਰਹੀ ਹੈ ਤਾਂ ਸਾਰੀਆਂ ਕੈਂਡਲਾਂ ਰੈੱਡ ਬਣਨਗੀਆਂ, ਵਿੱਚ ਕੋਈ ਹਰੀ ਗ੍ਰੀਨ ਬਣ ਸਕਦੀ ਹੈ, ਕੋਈ ਇਸ਼ੂ ਨਹੀਂ ਹੈਗਾ। ਬਟ ਜਦੋਂ ਮਾਰਕੀਟ ਨੀਚੇ ਜਾ ਰਹੀ ਹੈ ਤਾਂ ਰੈੱਡ ਹੀ ਬਣਨਗੀਆਂ। ਤਾਂ ਉਰੇ ਇੱਕ ਹੈਮਰ ਬਣ ਗਿਆ ਜੀ, ਇਹ ਹੈਮਰ ਬਣ ਗਿਆ। ਇੱਕ ਹੈਮਰ ਦੀ ਨਿਸ਼ਾਨੀ ਇਹ ਹੈ, ਬੋਡੀ ਇੰਨੀ ਕੁ ਹੋਣੀ ਚਾਹੀਦੀ ਹੈ, ਜਿਹੜੀ ਇਹਦੀ ਵਿਗ ਹੈ ਉਹ ਇਹ ਤੋਂ ਤਿੰਨ ਗੁਣਾ ਹੋਣੀ ਚਾਹੀਦੀ ਹੈ। ਹੈਮਰ ਦੀ ਨਿਸ਼ਾਨੀ ਇਹ ਹੈ ਜੀ, ਆਹ ਇੱਕ ਬੋਡੀ ਹੈ ਹੈਮਰ ਦੀ, ਜਿਹੜੀ ਇਹ ਵਿਗ ਹੈ ਇਹ ਤੋਂ ਤਿੰਨ ਗੁਣਾ ਹੋਣੀ ਚਾਹੀਦੀ ਹੈ। ਸਪੋਜ਼ ਕਰੋ ਹੈਮਰ ਆ ਬਣ ਗਿਆ, ਇਹਨੂੰ ਆਪਾਂ ਹੈਮਰ ਨਹੀਂ ਕਹਾਂਗੇ, ਇਹ ਇੱਕ ਹੈਮਰ ਨਹੀਂ ਹੈਗਾ, ਕੁਝ ਹੋਰ ਹੈ ਜੀ। ਐ ਨਹੀਂ ਪਤਾ ਇਹ ਕੈਂਡਲ ਆਪਾਂ ਨਹੀਂ ਨਹੀਂ ਸਿੱਖੀ ਹੋ ਸਕਦੀ, ਕੈਂਡਲਾਂ ਬਹੁਤ ਨੇ, ਪਰ ਇਹਨੂੰ ਹੈਮਰ ਨਹੀਂ ਮੰਨਣਾ ਆਪਾਂ ਨੇ। ਹੈਮਰ ਉਹਨੂੰ ਮੰਨਣਾ ਜਿਹਦੀ ਵਿਗ ਇਹ ਤੋਂ ਬਾਡੀ ਤੋਂ ਤਿੰਨ ਗੁਣਾ ਹੋਵੇਗੀ। ਠੀਕ ਹੈ ਜੀ। ਇੱਕ ਪੁਆਇੰਟ ਹੋਰ ਨੋਟ ਕਰ ਲਿਓ, ਜਿਹੜਾ ਇਹ ਹੈਮਰ ਹੈ ਇਹ ਤੋਂ ਪਹਿਲਾਂ ਤਿੰਨ ਕੈਂਡਲਾਂ ਰੈੱਡ ਬਣਨੀਆਂ ਲਾਜ਼ਮੀ ਨੇ। ਇਹ ਤੋਂ ਪਹਿਲਾਂ ਸਪੋਜ਼ ਕਰੋ ਆਹ ਆਹ ਕੈਂਡਲ, ਆਹ ਕੈਂਡਲ, ਆਹ ਕੈਂਡਲ, ਇਹ ਤਿੰਨੇ ਕੈਂਡਲਾਂ ਲਾਲ ਰੈੱਡ ਬਣਨੀਆਂ ਲਾਜ਼ਮੀ ਨੇ। ਜੇ ਤਿੰਨ ਕੈਂਡਲਾਂ ਚੋਂ ਰੈੱਡ ਇੱਕ ਵੀ ਰੈੱਡ ਨਹੀਂ ਗ੍ਰੀਨ ਬਣ ਗਈ, ਤਾਂ ਆਪਾਂ ਉਹਨੂੰ ਫਿਰ ਵੀ ਉਹਨੂੰ ਹੈਮਰ ਨਹੀਂ ਕਹਾਂਗੇ।
ਸਮਝ ਗਏ ਜੀ? ਅੰਡਰਸਟੈਂਡ ਹੈ? ਹੈਮਰ ਕੰਮ ਕੀ ਕਰਦਾ? ਮਾਰਕੀਟ ਨੀਚੇ ਆ ਰਹੀ ਹੈ ਜੀ, ਦੇਖੋ ਮਾਰਕੀਟ ਨੀਚੇ ਆਈ, ਇੱਥੇ ਹੈਮਰ ਬਣ ਗਿਆ, ਤਾਂ ਆਪਾਂ ਨੂੰ ਸੰਕੇਤ ਦੇ ਰਿਹਾ ਹੈਮਰ ਕਿ ਹੁਣ ਮਾਰਕੀਟ ਰਿਵਰਸ ਹੋਊਗੀ। ਜੇ ਮਾਰਕੀਟ ਨੀਚੇ ਆ ਰਹੀ ਹੈ, ਰਿਵਰਸ ਦਾ ਮਤਲਬ ਉੱਪਰ ਹੀ ਜਾਊਗੀ। ਨੀਚੇ ਤੋਂ ਨੀਚੇ ਤਾਂ ਕਿਵੇਂ ਜਾਊਗੀ? ਮਤਲਬ ਇੱਥੋਂ ਆਪਾਂ ਨੂੰ ਸੰਕੇਤ ਮਿਲ ਗਿਆ ਜੀ ਵੀ ਮਾਰਕੀਟ ਉੱਪਰ ਨੂੰ ਜਾ ਰਹੀ ਹੈ, ਮਾਰਕੀਟ ਉੱਪਰ ਨੂੰ ਜਾਏਗੀ। ਤਾਂ ਆਪਾਂ ਨੇ ਕੀ ਕਰਨਾ ਹੈ? ਇਦੋਂ ਬਾਅਦ ਜਿਹੜਾ ਇੱਥੇ ਇੱਕ ਕੈਂਡਲ ਬਣੂਗੀ, ਕੋਈ ਵੀ ਕੈਂਡਲ ਬਣੇ, ਇੱਥੇ ਇੱਕ ਕੈਂਡਲ ਬਣੂ, ਸਮਝ ਲਿਓ ਜੀ, ਨਵਾਂ ਕੰਮ ਹੈ, ਕੈਂਡਲ ਬਣੂਗੀ। ਜਦੋਂ ਇਹ ਕੈਂਡਲ ਇਹਦਾ ਹੈਮਰ ਦਾ ਹਾਈ ਬ੍ਰੇਕ ਕਰਦਾ, ਉਦੋਂ ਅੱਗੇ ਆਪਾਂ ਜਾ ਕੇ ਐਂਟਰੀ ਬਣਾ ਸਕਦੇ ਹਾਂ, ਪਹਿਲਾਂ ਹੀ ਨਹੀਂ। ਕਈ ਲੋਕ ਕੀ ਕਰਦੇ ਨੇ, ਹੈਮਰ ਬਣ ਗਿਆ ਜੀ, ਉਦੋਂ ਬਾਅਦ ਹੀ ਐਂਟਰੀ ਬਣਾ ਲੈਂਦੇ ਨੇ। ਨਹੀਂ, ਉੱਥੇ ਐਂਟਰੀ ਨਹੀਂ ਬਣਾਉਣੀ, ਐਂਟਰੀ ਨਹੀਂ ਲੈਣੀ। ਐਂਟਰੀ ਕਿੱਥੇ ਲੈਣੀ ਹੈ? ਇਦੋਂ ਬਾਅਦ ਜਿਹੜੀ ਕੈਂਡਲ ਬਣੂਗੀ ਉਹ ਹੈਮਰ ਦੇ ਹਾਈ ਨੂੰ ਬ੍ਰੇਕ ਕਰੇ। ਜੇ ਉੱਪਰ ਜਾਵਾਂਗੇ ਤਾਂ ਹੈਮਰ ਦੇ ਹਾਈ ਨੂੰ ਬ੍ਰੇਕ ਕਰੇ, ਤਾਂ ਅੱਗੇ ਆਪਾਂ ਐਂਟਰੀ ਬਾਰੇ ਸੋਚ ਸਕਦੇ ਹਾਂ। ਔਰ ਆਪਾਂ ਕਿਹੜੀ ਐਂਟਰੀ ਲਵਾਂਗੇ ਜੀ? ਕਾਲ ਸਾਈਡ ਦੀ। ਜੇ ਉੱਪਰ ਜਾਵਾਂਗੇ ਤਾਂ ਆਪਾਂ ਕਾਲ ਸਾਈਡ, ਕਾਲ ਬਾਈ ਕਰਾਂਗੇ ਜੀ। ਜੇ ਨੀਚੇ ਜਾਵਾਂਗੇ ਤਾਂ ਆਪਾਂ ਪੁੱਟ ਬਾਈ ਕਰਾਂਗੇ। ਦੋ ਐਂਟਰੀਆਂ ਨੇ ਆਪਣੀਆਂ ਜੀ, ਇੱਕ ਕਾਲ ਬਾਈ ਦੀ, ਇੱਕ ਪੁੱਟ ਬਾਈ ਦੀ। ਕਾਲ ਬਾਈ ਕਹਿੰਦਾ ਉੱਪਰ ਜਾਵਾਂਗੇ, ਉੱਪਰਲੀ ਐਂਟਰੀ ਲੈਣੀ ਹੈ ਜਦੋਂ ਮਾਰਕੀਟ ਉੱਪਰ ਜਾ ਰਹੀ ਹੈ। ਪੁੱਟ ਬਾਈ ਕੀ ਕਹਿੰਦਾ? ਜਦੋਂ ਮਾਰਕੀਟ ਨੀਚੇ ਆ ਰਹੀ ਹੈ, ਡਾਊਨ ਆ ਰਹੀ ਹੈ, ਤਾਂ ਪੁੱਟ ਬਾਈ ਦੀ ਲਵਾਂਗੇ। ਠੀਕ ਹੈ ਜੀ? ਕਲੀਅਰ ਹੈ ਜੀ ਇੱਥੋਂ ਤੱਕ? ਤਾਂ ਹੈਮਰ ਦਾ ਕੰਮ ਪਤਾ ਲੱਗ ਗਿਆ ਜੀ? ਹੈਮਰ ਕਲੀਅਰ ਹੈ? ਨਵਿਆਂ ਨੂੰ ਕਲੀਅਰ ਹੈ ਜੀ?
ਹੈਮਰ ਦੇਖੋ ਜੀ, ਹੈਮਰ ਦਾ ਸਾਈਜ਼ ਕਹਿੰਦੇ ਸੀ ਵੱਡਾ ਹੋਊਗਾ, ਇਹ ਚੀਜ਼ ਨਹੀਂ ਸਮਝ ਆਈ ਜੀ।
ਠੀਕ, ਹਾਂਜੀ। ਵੱਡਾ ਮਤਲਬ ਆਹ ਬਿੱਗ ਜੀ?
ਹਾਂ, ਫਰਕ ਹੋਊਗਾ।
ਨਹੀਂ, ਬਿੱਗ ਦਾ ਮਤਲਬ ਇਹ ਹੈ ਜੀ, ਆਹ ਬੋਡੀ ਬਣ ਗਈ ਹੈਮਰ ਦੀ, ਬਣ ਗਈ ਨਾ ਜੀ?
ਹਾਂਜੀ।
ਜਿਹੜੀ ਆਹ ਬਿੱਗ ਹੈਗੀ, ਆਹ ਬਿੱਗ, ਇਹਨੂੰ ਆਪਾਂ ਬਿੱਗ ਕਹਿੰਦੇ ਆ।
ਆਹ ਨੀਚੇ ਵਾਲੀ ਲਾਈਨ।
ਲਾਈਨ ਹੈ ਜਿਹੜੀ ਹਰੇਕ ਦੀ ਕੈਂਡਲਾਂ ਦੀ। ਦੇਖੋ, ਆਹ ਇੱਕ ਕੈਂਡਲ ਹੈ, ਰੈੱਡ ਬਣੀ ਹੋਈ ਹੈ ਨਾ ਜੀ? ਇਹਦੀ ਜਿਹੜੀ ਬਿੱਗ ਕਿੰਨੀ ਲੰਬੀ ਦਿਸ ਰਹੀ ਹੈ, ਇਹ ਇੱਕ ਇਹਦੀ ਬਿੱਗ ਹੈ। ਜਿਹੜੀ ਆਹ ਚੀਜ਼ ਹੈ, ਇਹ ਇਹਦੀ ਬੋਡੀ ਹੈ ਜੀ, ਉੱਪਰ ਵੀ ਬਿੱਗ ਹੈਗੀ ਹੈ। ਜਿਹੜੀ ਹੈਮਰ ਦੀ ਨੀਚੇ ਬਿੱਗ ਹੈ, ਉਹ ਜਿਹੜੀ ਬੋਡੀ ਆਪਾਂ ਨੂੰ ਦਿਸ ਨਹੀਂ ਰਹੀ ਇੰਨੀ ਕੁ ਹੈ, ਤਾਂ ਇਹ ਤੋਂ ਮਤਲਬ ਤਿੰਨ ਗੁਣਾ।
ਲੈ- ਡ- ਡੱਬੇ ਤੋਂ ਲਾਈਨ ਵੱਡੀ ਚਾਹੀਦੀ ਹੈ।
ਹਾਂ, ਡੱਬੇ ਤੋਂ ਲਾਈਨ ਜਿਹੜੀ ਉਹ ਤਿੰਨ ਗੁਣਾ ਵੱਡੀ ਹੋਣੀ ਚਾਹੀਦੀ ਹੈ ਜੀ। ਹਾਂਜੀ।
ਸਰ, ਤੇ ਉਹਦੇ ਉੱਪਰ ਸਰ ਇੱਕ ਦੋ ਪੁਆਇੰਟ ਦਾ ਸਰ ਹੋਈ ਬਿਗ ਸਰ।
ਬਿੱਗ ਹੋ ਸਕਦੇ, ਕੋਈ ਪ੍ਰੋਬਲਮ ਨਹੀਂ ਜੀ। ਲੋ, ਹੋ ਸਕਦੇ, ਮਾੜੀ ਮੋਟੀ ਹੋ ਸਕਦੀ ਹੈ, ਪਰ ਇਹ ਨਹੀਂ ਹੈਗਾ ਵੀ ਬਹੁਤ ਜ਼ਿਆਦਾ ਹੋਊਗੀ। ਠੀਕ ਹੈ ਜੀ? ਮਾੜੀ ਮੋਟੀ ਉਹਨੂੰ ਵੀ ਆਪਾਂ ਹੈਮਰ ਮੰਨਣਾ। ਸਪੋਜ਼ ਕਰੋ ਆਹ ਹੋ ਗਈ, ਆਹ ਮਾੜੀ ਜਿਹੀ ਲਾਤੀ ਨਾ ਮੈਂ ਲਾਈਨ, ਐਦਾਂ ਵੀ ਹੈਮਰ ਦਿਸ ਸਕਦਾ ਆਪਾਂ ਨੂੰ। ਠੀਕ ਹੈ ਜੀ? ਓਕੇ। ਤੇ ਅਗਲੀ ਕੈਂਡਲ ਦਾ ਨਾਮ ਕੀ ਹੈ? ਨੋਟ ਕਰ ਲੈਣਾ ਜੀ, ਅਗਲੀ ਕੈਂਡਲ।